ਸੋ ਕਿਰਨਾ ਆਂਟੀ ਜੀ ਨੇ ਆਪਾਂ ਨੂੰ ਇਨਵਾਈਟ ਕੀਤਾ ਹੋਇਆ ਹੈ।
ਜਿਉਂਦੇ ਵਸਦੇ ਰਹੋ ਭਾਈ, ਜਵਾਨੀਆਂ ਮਾਣੋ। ਮੇਰੀ ਭੈਣ ਆ ਗਈ ਜੀ, ਠੀਕ ਹੈ।
ਹੱਸਣਾ ਤੇਰਾ ਵੀ ਤੋਰੀ ਮੂੰਹ ਹੈ।
Rahul Behal art.
ਅੱਜ ਆਂਟੀ ਜੀ ਸੋਹਣੇ ਵੀ ਬਹੁਤ ਲੱਗੀ ਜਾਂਦੇ ਆ।
Thank you. ਮੈਂ ਪੋਸਟ ਨਹੀਂ ਲਾਇਆ ਨਾ ਅੱਜ। ਹਾਂ।
Hello everyone, welcome to our channel Rahulbehalarts. ਤੇ ਹੁਣ ਆਪਾਂ ਚੱਲਦੇ ਆਂ ਫਿਰ, ਆਪਾਂ ਅੱਜ ਫ੍ਰੀ ਸੀਗੇ, ਸੋ ਕਿਰਨਾ ਆਂਟੀ ਜੀ ਨੇ ਆਪਾਂ ਨੂੰ ਇਨਵਾਈਟ ਕੀਤਾ ਹੋਇਆ ਹੈ। ਸੋ ਅੱਜ ਅਸੀਂ ਫ੍ਰੀ ਸੀਗੇ ਤੇ ਕਿਰਨਾ ਆਂਟੀ ਜੀ ਨੇ ਸਾਨੂੰ ਇਨਵਾਈਟ ਕੀਤਾ ਸੀ ਕੱਲ, ਬਟ ਕੱਲ ਅਸੀਂ ਕੰਮ ਕਰਕੇ ਜਾ ਨਹੀਂ ਸਕੇ ਸੀ ਤੇ ਅੱਜ ਵੀ ਕੰਮ ਆ ਗਿਆ ਸੀ, ਅੱਜ ਵੀ ਕੈਨਸਲ ਕਰਤਾ ਸੀ। ਅੱਜ ਚੱਲਦੇ ਆਂ ਕਿਰਨਾ ਆਂਟੀ ਜੀ ਕੋਲੇ। ਅੱਜ ਦਾ ਵਲੌਗ ਮਜ਼ੇਦਾਰ ਹੋਊਗਾ, ਉਹਨਾਂ ਘਰੇ ਚੱਲਦੇ ਆਂ ਤੇ ਇੰਜੋਏ ਕਰਾਂਗੇ, ਬਾਕੀ ਮਿਲਦੇ ਆਂ। ਸੋ ਸਭ ਤੋਂ ਪਹਿਲਾਂ ਆਪਾਂ ਚੱਲਦੇ ਆਂ ਕਾਰ ਲੈਣ। ਹਾਂਜੀ, ਸੋ ਹੁਣ ਅਸੀਂ ਚੱਲ ਪਏ ਹਾਂ ਕਿਰਨਾ ਆਂਟੀ ਜੀ ਦੇ ਘਰ ਵੱਲ ਨੂੰ, ਬਠਿੰਡੇ ਵੱਲ ਨੂੰ, ਤੇ ਲੋਕੇਸ਼ਨ ਆਪਣੇ ਕੋਲ ਆ ਗਈ ਹੈ ਉਹਨਾਂ ਦੇ ਘਰ ਦੀ, ਤੇ ਸੇਮ ਡਰਾਈਵਰ ਆਪਣਾ ਉਹੀ, ਤੇ ਮੰਮੀ ਜੀ ਵੀ ਨਾਲ ਹੈ। ਸੋ ਮੌਸਮ ਬਹੁਤ ਵਧੀਆ ਹੈ ਅੱਜ, ਤੇ ਕਦੇ ਧੁੱਪ ਆ ਜਾਂਦੀ ਹੈ, ਕਦੇ ਬੱਦਲ ਹੋ ਜਾਂਦੇ ਆ, ਗਰਮੀ ਹੈ ਵੈਸੇ। ਗੁਰਪ੍ਰੀਤ ਆ ਗਿਆ ਆ ਤੇ ਚਲੋ ਚਲੀਏ। ਮੰਮੀ ਆ ਡੱਬਾ ਲੈ ਚੱਲੋਗੇ ਤੁਸੀਂ? ਹਲੋ,
ਸਤਿ ਸ਼੍ਰੀ ਅਕਾਲ ਆਂਟੀ ਜੀ।
ਠੀਕ ਆ?
ਹਾਂਜੀ ਹਾਂਜੀ, ਵਧੀਆ। ਹਾਂ ਹਾਂ, ਕੋਈ ਗੱਲ ਨਹੀਂ।
ਇੱਥੇ ਇੱਥੇ ਵਾਧੂ।
Kirnabathinda ਦਾ ਪੂਰਾ ਡਰ ਹੈ।
ਜਿਉਂਦੇ ਵਸਦੇ ਰਹੋ ਭਾਈ, ਜਵਾਨੀਆਂ ਮਾਣੋ। ਮੇਰੀ ਭੈਣ ਆ ਗਈ ਜੀ, ਠੀਕ ਹੈ। ਤੇ ਮੇਰੀ ਭੈਣ ਮੇਰੇ ਵਾਸਤੇ ਲਈ ਚੁੰਮ ਚੁੰਮ, ਤੁਸੀਂ ਦੇਖ ਸਕਦੇ ਹੋ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸੋ ਚਲੋ ਜੀ, welcome ਹੈ। ਚਲੋ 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 ਭੈਣੇ, ਤੁਹਾਡਾ ਆਪਦਾ ਘਰ ਹੈ ਭੈਣ ਜੀ, ਚਲੋ।
ਵਾਹਿਗੁਰੂ ਮਾਲਕ ਮਿਹਰ ਕਰੇ।
ਲੋ ਜੀ, ਪਹੁੰਚ ਚੁੱਕੇ ਆਪਾਂ।
ਸੋ ਅਸੀਂ ਪਹੁੰਚ ਚੁੱਕੇ ਹਾਂ ਆਂਟੀ ਜੀ ਦੇ ਘਰੇ, ਸਾਡੇ ਰਿਸਪੈਕਟਡ ਆਂਟੀ ਜੀ ਦੇ ਘਰੇ ਪਹੁੰਚ ਚੁੱਕੇ ਹਾਂ ਅਸੀਂ।
ਤੇ ਸੋ ਵਧੀਆ ਖੁਸ਼ੀ ਹੋਈ ਜੀ, ਭੈਣ ਮੇਰੀ ਗੱਡੀ ਲੈ ਕੇ ਆਈ ਹੈ ਸਾਡੇ ਘਰੇ, ਠੀਕ ਹੈ ਜੀ। ਤੇ ਮੇਰੀ ਭੈਣ ਦਾ ਘਰ ਵੀ ਹੈ ਜੀ, ਠੀਕ ਹੈ ਫਰੈਂਡ।
ਆਪਣਾ ਘਰ, ਆਪਣੀਆਂ ਗੱਡੀਆਂ।
ਤੇ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਪੋਰਟ ਕਰਿਓ ਇਹਨਾਂ ਨੂੰ, ਸਬਸਕ੍ਰਾਈਬ ਕਰ ਲੈਣਾ ਚੈਨਲ ਨੂੰ। ਤੁਹਾਡੇ ਚੈਨਲ ਦਾ ਨਾਮ ਕੀ ਹੈ ਜੀ?
Rahul Behal arts.
Rahul Behal Artist ਹੈ ਨਾ, ਮੈਨੂੰ ਕਹਿਣਾ ਨਹੀਂ ਆਉਂਦਾ ਜੀ।
Behal arts. ਹਾਂ,
ਸੋ ਬਣੇ ਰਹੋ ਜੀ ਬਲੌਗ ਦੇ ਨਾਲ।
ਮੈਂ ਦੱਸਿਆ ਵੀ ਆਪ ਫੋਟੋ ਬਣੀ।
ਆਂਟੀ ਮਿਲ ਚੁੱਕੇ ਆਪਾਂ ਨੂੰ, ਉਹ ਦੇਖੋ।
ਹਾਂ ਹਾਂ, ਦੱਸਾਂਗੇ।
ਸੋ ਆਪਾਂ ਚੱਲਦੇ ਹਾਂ ਆਪਾਂ ਆਂਟੀ ਦੇ ਘਰੇ।
ਹਾਂ ਹਾਂ,
ਆ ਇੰਟਰ ਹੋ ਚੁੱਕੇ ਆ।
ਵਾਓ, ਵੈਰੀ ਗੁੱਡ।
ਹਾਂਜੀ, ਆ ਦੇਖੋ, ਅੱਜ ਆਂਟੀ ਸੋਹਣੇ ਵੀ ਬਹੁਤ ਲੱਗੀ ਜਾਂਦੇ ਆ।
ਹਾਂ ਹਾਂ ਹਾਂ, thank you. ਮੈਂ ਪੋਸਟ ਪਾਊਡਰ ਨਹੀਂ ਲਾਇਆ ਨਾ ਅੱਜ।
ਸੋ ਆਇਓ, ਬੈਠੀਏ, ਬੈਠੋ।
ਥੱਲੇ ਮਾਈਕ ਬੈਠੋ ਮੀ।
ਆਪਾਂ ਨੂੰ ਬਹਿ ਗਏ ਇੱਥੇ। ਮੰਮਾ, ਕਿੱਦਾਂ ਲੱਗੀ ਜਾਂਦਾ?
ਬਹੁਤ ਵਧੀਆ ਲੱਗੇ ਨਾ ਕਿਰਨਾਂ ਨੂੰ।
ਕਿੱਦਾਂ ਲੱਗੀ ਜਾਂਦਾ ਤੈਨੂੰ?
ਬਹੁਤ ਨੇੜੇ ਆ, ਬਹੁਤ ਵਧੀਆ ਲੱਗੀ ਨਾ ਸਾਨੂੰ ਮਿਲ ਕੇ। ਅਸੀਂ ਥੱਕੇ ਹੋਏ ਸੀਗੇ ਕਿਉਂਕਿ ਆਬਵੀਅਸਲੀ ਗਰਮੀ ਹੈਗੀ ਆ ਬਾਹਰ, ਤੇ ਗੱਡੀ 'ਚ ਵੀ ਘੁਟਨ ਜਿਹੀ ਮਹਿਸੂਸ ਹੋ ਰਹੀ ਸੀ। ਆ ਕੇ ਇੱਥੇ ਸਾਰਾ ਕੁਝ ਸੈੱਟ ਹੋ ਗਿਆ। Thank you so much.
ਮੈਂ ਸੋਚੀ,
ਅੱਛਾ,
ਮੈਂ ਕਿਹਾ ਗਲਾ ਜਿਹਾ ਹੌਲੀ ਹੋਇਆ ਪਿਆ ਸੀ। ਓਏ ਪੁੱਤ, ਆ ਜਾ,
ਆ ਜਾ ਆ ਜਾ ਆ ਜਾ।
ਲੈ ਲਈ ਲੈ ਲਈ।
ਆ ਜਾ, ਆ ਜਾ।
ਆ ਕਹਿੰਦੀ ਮੂਸੇ ਵਾਲੇ ਤੇ ਚੱਲੋ, ਕਹਿੰਦੀ ਮੈਨੂੰ ਬੰਦੂਕ ਦਵਾ ਕੇ ਲਿਆਓ।
ਓਏ ਯਾਦ ਹੀ ਰਹੀ।
ਗੱਲ ਸੁਣ, ਆ ਜਾ ਆ ਜਾ ਆ ਜਾ।
ਸਾਡੇ ਦੋ ਜਾਣੇ ਖੜੇ ਆ ਜੀ, ਤੇ ਠੀਕ ਆ।
ਉਹ ਦੇਖੋ, ਉਹ ਦੇਖੋ, ਬਿੱਲੀ ਬਿੱਲੀ ਰੱਖੋ
ਚਲੋ ਚਲੋ ਖਾਓ,
ਫੜ ਲੈ।
ਰੱਖੋ।
ਚੱਲ।
ਉਹ ਦੇਖੋ ਬਿੱਲੀ।
ਕਹਿੰਦੀ ਤਾਂ ਨਹੀਂ ਕੁਛ
ਆਹ ਉਹ ਕੋਲੇ ਦਿਖਾ ਨਾ, ਮੂੰਹ ਚ ਪਾਣੀ ਆਊਗਾ।
ਲੈ ਇੱਧਰ ਗਈ। ਬਾਏ। ਓਏ।
ਕਿਟੀ।
ਹਾਂਜੀ।
ਓਏ ਹੋਏ ਓਏ ਹੋਏ, ਆਪ ਹੀ ਚੜ ਗਏ।
ਨਹੀਂ, ਉਹ ਰੱਖ ਕੇ ਗਈ।
ਅੱਛਾ, ਕਿੰਨੀ ਕੁ ਪਿਆਰੀ ਲੱਗੀ?
ਮਾਣੀ ਬਹੁਤ
ਬਹੁਤ ਪਿਆਰੀ, ਬਹੁਤ ਪਿਆਰੀ,
ਪਿਆਰੀ ਹੈ ਨਾ,
ਸ਼ਾਂਤ ਹੈ ਬਹੁਤ।
ਬਹੁਤ ਪਿਆਰੀ।
ਬਹੁਤ ਸ਼ਾਂਤ।
ਹਾਂ, ਸ਼ਾਂਤ ਹੈ ਬਿਲਕੁਲ, ਹੈ ਨਾ?
ਇਹ ਘਰੂੰਡ ਮਾਰਦੀ ਆ, ਵੜਦੀ ਆ ਇਹ।
ਇੱਕ ਦਿਨ ਤੁਹਾਡਾ ਮਾਰਿਆ ਇੱਥੇ ਜਦੋਂ ਤੁਸੀਂ ਲਾਈਵ ਸੀਗੇ।
ਨਾ ਭੈਣ,
ਲਾਈਵ ਸੀਗੇ, ਮੈਂ ਦੇਖਿਆ ਸੀ ਲਾਈਵ।
ਹਾਂ, ਮੇਰੇ ਇਹਨੇ ਮਾਰਿਆ ਸੀਗਾ। ਹਾਂ, ਬੜੀ ਇਹ ਉਹ ਆ, ਸ਼ੈਤਾਨ ਆ ਇਹ ਪੂਰੀ।
ਤੁਸੀਂ ਲਾਈਵ ਸੀਗੇ।
ਆਇਆ,
ਇਹ ਸਾਡਾ ਸ਼ੇਰ ਦੀ ਮਾਸੀ ਹੈ, ਸਾਡੇ ਸ਼ੇਰ ਦੀ ਮਾਸੀ।
ਹਾਂ, ਸ਼ੇਰ ਦੀ ਮਾਸੀ ਹੈ, ਸ਼ੇਰ।
ਆਜਾ ਆਜਾ ਮਾਣੀ।
ਹੋਰ ਹੈਪੀ ਵੀਰੇ, ਠੀਕ ਹੈ?
ਵਧੀਆ ਵਧੀਆ, ਆਜੋ।
ਇਹ ਆਪਣਾ ਭਰਾ ਹਰਪ੍ਰੀਤ।
ਆ ਕੁੜੀ ਆ ਜਾ।
ਆ ਜਾ ਗੁੜੀਆ।
ਤੇ ਸੋ ਇਹ ਉਹੀ ਮੁੰਡਾ ਹੈ ਜੀ ਜਿਹਨੇ ਕਿ ਆਪਾਂ ਨੂੰ ਫੋਟੋ ਬਣਾ ਕੇ ਦਿੱਤੀ ਸੀਗੀ, ਹਨਾ, ਤੁਹਾਨੂੰ ਪਤਾ ਹੀ ਹੈਗੀ। ਤੇ ਫੋਟੋਆਂ ਇਹ ਬਹੁਤ ਸੋਹਣੀਆਂ ਬਣਾਉਂਦਾ। ਇਹਨਾਂ ਨੇ ਬਾਈ ਗੁਲਾਬ ਸਿੱਧੂ ਦੀ ਬਣਾਈ ਆ, ਸਿੱਧੂ ਮੂਸੇ ਵਾਲੇ ਦੀ ਬਣਾਈ ਆ, ਹੋਰ ਸਾਰੇ ਬਹੁਤ ਸਾਰੇ ਕਲਾਕਾਰਾਂ ਦੀਆਂ ਸੱਬੇ ਬਾਈ ਦੀ ਬਣਾਈ ਇਹਨਾਂ ਨੇ। ਤੇ ਜੇਕਰ ਤੁਸੀਂ ਵੀ ਹਨਾ ਐਦਾਂ ਦੀਆਂ ਫੋਟੋਆਂ ਬਣਵਾਉਣੀਆਂ ਚਾਹੁੰਦੇ ਹੋ ਜਾਂ ਬਾਈ ਤੋਂ ਟੈਟੂ ਬਣਵਾਉਣਾ ਚਾਹੁੰਦੇ ਹੋ, ਚੱਲ ਮੈਂ ਬਾਈ ਕਹਤਾ, ਮੇਰਾ ਤਾਂ ਬੇਟਾ ਹੈਗਾ। ਤੇ ਸੋ ਤੁਸੀਂ ਟੈਟੂ ਵੀ ਬਣਵਾਉਣਾ ਚਾਹੁੰਦੇ ਹੋ ਤੇ ਬਹੁਤ ਸੋਹਣਾ ਕੰਮ ਹੈ ਇਹਨਾਂ ਦਾ, ਪੂਰਾ ਸਾਫ ਸੁਥਰਾ ਕੰਮ ਹੈਗਾ। ਇਹਨਾਂ ਦੀ ਹੈਗੀ ਹੈ ਕਿ ਦੁਕਾਨ, ਕੀ ਕਹਿੰਦੇ ਆ, ਘਰੇ ਹੀ ਆਪਦੇ ਜੈਤੋ। ਤੇ ਤੁਸੀਂ ਐਡਰੈਸ ਦੱਸ ਦਿਓ ਮਾੜਾ ਜਿਹਾ।
ਆਪਣਾ ਐਡਰੈਸ ਹੈ ਜੈਤੋ ਮੰਡੀ, ਬਾਜਾ ਚੌਂਕ ਦੇ ਨੇੜੇ। ਜੇ ਆ ਸਾਡਾ ਥੱਲੇ ਨੰਬਰ ਵੀ ਆ ਰਿਹਾ ਹੋਊਗਾ, ਤੁਸੀਂ ਇੱਥੇ ਕੰਟੈਕਟ ਵੀ ਕਰ ਸਕਦੇ ਹੋ ਸਾਨੂੰ। ਤੇ ਆਂਟੀ ਜੀ ਨੂੰ ਮਿਲ ਕੇ ਮੈਨੂੰ ਬਹੁਤ ਵਧੀਆ ਲੱਗਿਆ। ਪਹਿਲਾਂ ਆਂਟੀ ਜੀ ਆਏ ਸੀ, ਹੁਣ ਅਸੀਂ ਆ ਗਏ ਹਾਂ, ਬਹੁਤ ਵਧੀਆ ਲੱਗਿਆ।
ਤੇ ਨਹੀਂ, ਸਾਨੂੰ ਵੈਸੇ ਵੀ ਸਾਡਾ ਘਰ ਵਾਲੀ ਗੱਲਬਾਤ ਆ, ਸਾਡੇ ਵੀ ਸਾਡਾ ਪਰਿਵਾਰ ਆ ਇਹ, ਅਸੀਂ ਜਾਂਦੇ ਹੁੰਦੇ ਰਹਿੰਦੇ ਆ।
ਹਾਂਜੀ,
ਤੇ ਭੈਣ ਮੇਰੀ ਪਹਿਲੀ ਵਾਰ ਆਈ ਹੈ ਸਾਡੇ ਘਰੇ ਤੇ ਮੈਨੂੰ ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ। ਇੱਕ ਤਾਂ ਊਂ ਖੁਸ਼ੀ ਹੁੰਦੀ ਆ, ਇੱਕ ਜਿਹੜੀ ਬਾਹਲੀ ਜ਼ਿਆਦਾ ਅੰਦਰੋਂ ਨਿਕਲ ਨਿਕਲ ਖੁਸ਼ੀ ਆਉਂਦੀ ਆ, ਉਹ ਆ ਮੈਨੂੰ। ਸੋ ਲਵ you ਆ ਮੇਰੀ ਭੈਣ ਨੂੰ, ਆਪਦੇ ਬੱਚਿਆਂ ਨੂੰ ਲੈ ਕੇ ਆਈ ਆ ਨਾ। ਪਰ ਮੇਰਾ ਭਰਾ ਰਹਿ ਗਿਆ,
ਹਾਂ, ਉਹ ਫਿਰ ਪੇਸ਼ੈਂਟ ਆ ਗਏ।
ਉਹ ਬਹੁਤ ਘੈਂਟ ਬੰਦਾ ਬਾਈ ਸਾਡਾ, ਜੀ ਲਵਾਈ ਰੱਖਦਾ ਗਾ। ਸੋ ਬਣੇ ਰਹੋ ਜੀ ਬਲੌਗ ਦੇ ਨਾਲ।
ਸੇਵਾ ਦੇਖੋ ਸਾਡੀ,
ਹੈ ਇਹ ਤਾਂ ਕੁਝ ਵੀ ਸੇਵਾ ਨਹੀਂ ਜੀ, ਤੁਸੀਂ ਤਾਂ ਉੱਤੇ ਵਧੀਆ ਰੋਟੀ ਰਾਟੀ ਖਵਾਈ ਸੀ, ਬਹੁਤ ਵਧੀਆ ਲੱਗਿਆ। ਤੇ
ਘਰੇ ਰੋਟੀ ਖਾਈ। ਆਇਓ, ਚੱਕੋ ਇੱਕ ਇੱਕ।
ਲੋ ਵੀ ਫਰੈਂਡ, ਮੈਂ ਆ ਨਾ ਰਾਹੁਲ ਨੂੰ ਕਿਹਾ, ਰਾਹੁਲ ਹੀ ਹੈ ਨਾ ਮੁੰਡੇ ਦਾ ਨਾਮ ਆਪਣੇ, ਰਾਹੁਲ ਨੂੰ ਮੈਂ ਕਿਹਾ ਵੀ ਇਹਦੇ ਨਾਲ ਤੂੰ ਆ ਨਾ ਊਠ ਦਾ ਲੇਡਾ ਜਿਹਾ ਖਾ ਕੇ ਦੇਖ, ਆ ਛੋਟਾ ਜਿਹਾ।
ਰਾਹੁਲ।
ਆ ਕਹਿੰਦਾ ਤੁਸੀਂ ਸਪੈਰੀਮੈਂਟ ਤੁਸੀਂ ਕਰੋ, ਕਹਿੰਦਾ ਸਪਾਈ ਨਾ ਭਰਾਵਾ, ਮੈਂ ਨਹੀਂ ਕਰਦੀ ਛੱਡੀ, ਮੈਂ ਇਹਨੂੰ ਮਾਰਨਾ, ਮੇਰੇ ਸ਼ੂਗਰ ਹੋ ਜਾਊਗਾ।
ਚਲੋ ਆਇਓ, ਆਪ ਦੋਵੇਂ ਕਰਦੇ
ਮੈਂ ਮਿੱਠਾ ਛੱਡਿਆ ਹੋਇਆ ਜੀ। ਕਰੋ ਵੀ ਸਪੈਰੀਮੈਂਟ
ਆ। ਦੇਖੋ, ਠੀਕ ਹੈ,
ਲਾ ਕੇ ਦੇਖ। ਇਹ ਆਇਆ ਚੰਗੀ ਤਰ੍ਹਾਂ ਡਬੋਣਾ ਇਹਦਾ ਤੁਸੀਂ ਵੀ।
ਚੰਗੀ ਤਰ੍ਹਾਂ ਡਬੋ।
ਪੂਰਾ ਲਿਬੜਿਆ ਨਹੀਂ।
ਹਾਏ,
ਹਾਂ, ਹੋਰ ਹੀ ਟੇਸਟ ਆ।
ਬਹੁਤ ਘੈਂਟ। ਦੇਖ ਲਾ ਓਏ, ਮੈਂ ਨਾਂ ਨਹੀਂ ਲੈਂਦੀ ਤੇਰਾ, ਪਰ ਦੇਖ ਲਈ, ਠੀਕ ਹੈ।
ਨਹੀਂ,
ਹੁਣ ਬਰਫੀ ਡਬੋ ਕੇ ਇਹਦੇ ਨਾਲ ਖਾ ਲਾ।
ਹੁਣ ਬਰਫੀ ਡੁਬੋ ਕੇ ਖਾਣਾ ਹੈਗਾ ਸਾਡੇ ਕੋਲ,
ਤੁਹਾਡੀ ਉਹ ਪ੍ਰੋਬਲਮ ਸੋਲਵ ਹੋ ਜਾਊਗੀ ਜਿਹੜੀ ਤੁਹਾਡੀ ਉਹ
ਕੀ ਚੀਜ਼
ਤੇ ਹੈਗਾ ਸਾਡੇ ਕੋਲ ਆ ਪਿਆ।
ਭਲਾ ਆ ਯੂਜ਼ ਕਰਿਆ ਕਰੋ ਤੁਸੀਂ, ਕਿਉਂ ਨਹੀਂ?
ਬਸ ਆਹ ਲੈ ਕੇ ਆਓ,
ਮੈਂ ਰਾਤ ਨੂੰ ਲਾਈਟ ਯੂਜ਼ ਕਰਦੀ ਆ ਨਾ।
ਹੈਗਾ ਆਪਣੇ ਕੋਲੇ।
ਬਸ ਆਹ ਯੂਜ਼ ਕਰਿਆ ਕਰੋ।
ਆ ਯੂਜ਼ ਕਰਿਆ ਕਰੋ, ਇਹ ਨਾਲ ਕੀ ਹੈ, ਉਹ ਨਹੀਂ
ਆ ਬਿਸਕੁਟ ਵੀ ਰੱਖ ਕੇ
ਹਿਲਦਾ ਨਹੀਂ।
ਹੁੰਦਾਗਾ, ਸ਼ੇਕ ਨਹੀਂ ਹੁੰਦਾਗਾ। ਇਹ
ਬਲੌਗ ਬਣਾ, ਬਿਸਕੁਟ ਹੋਰ ਆ ਗਏ। ਸੋ ਮੈਨੂੰ ਅੱਜ ਪਤਾ ਲੱਗਾ ਵੀ ਇਹ ਮੇਰੀ ਮੈਕਰੀ ਕਰਦਾ, ਕੀ ਹੁੰਦਾ, ਮੇਰੀ ਮਨੀਕਰੀ ਕਰਦਾ ਮੇਰੀ ਇਹ ਕਰ ਵੇ ਮਨੀਕਰੀ।
ਮਮਿਕਰੀ। ਜਾ ਕਰ ਰਾ।
ਸੋ ਫਰੈਂਡ, ਸਤਿ ਸ਼੍ਰੀ ਅਕਾਲ।
ਬੋਲ ਬੋਲ।
ਅਸੀਂ ਖਾਣ ਲੱਗੇ ਆ, ਕੀ ਖਾਣ ਲੱਗੇ ਆ?
ਤਿੰਨ ਚੁੰਡਾ, ਤਿੰਨ ਚੁੰਡਾ,
ਸਮੋਸੇ। ਤਿੰਨ ਚੁੰਡਾ ਕਹਿੰਦੇ ਤੁਸੀਂ?
ਤਿੰਨ ਝੁੰਡਾ।
ਦਿਖਾ ਦਿਖਾ ਕੇ ਦਿਖਾ।
ਤਿੰਨ ਚੁੰਡਾ ਕਹਿੰਦੀ ਹੁੰਦੀ ਮੈਂ।
ਅਸੀਂ ਖਾਣ ਲੱਗੇ ਤਿੰਨ ਚੁੰਡਾ ਸਮੋਸੇ,
ਔਰ ਦੇ ਲੇਡੇ
ਯੈਲੋ ਯੈਲੋ ਬਰਫੀ,
ਤੇ ਉਧਰ ਉਹ ਚੁੰਮ ਚੁੰਮ
ਚਟਨੀ,
ਚੁੰਮ ਚੁੰਮ
ਓਏ ਚੱਟ ਚਮਚਮ ਵੀ ਨਾਲ ਹੀ।
ਚੁੰਮ ਚੁੰਮ ਆਵੇ।
ਨਹੀਂ ਟੇਸਟੀ ਆ,
ਹੱਸ ਖੇਡ ਕੇ ਰਿਹਾ ਕਰੋ, ਖੂਨ ਵਧਾਇਆ ਕਰੋ, ਠੀਕ ਆ।
ਖਾ ਲਓ ਕਹਿੰਦੇ, ਖਾ ਲਓ, ਕਹਿ ਖਾ ਲਓ ਕਹਿੰਦੇ।
ਮੱਚਣ ਸੜਨ ਦਾ ਕੋਈ ਫਾਇਦਾ ਨਹੀਂ, ਠੀਕ ਹੈ।
ਕੋਈ ਫਾਇਦਾ ਨਹੀਂ, ਸਹੀ ਗੱਲ ਹੈ
ਕੀ ਪਤਾ ਕਦੋਂ ਦੁਨੀਆ ਤੋਂ ਤੁਰ ਜਾਣਾ ਯਾਰਾ ਓਏ, ਠੀਕ ਹੈ।
ਯਾਰ। ਆ ਵੇ
ਸੋ ਲਵ ਹੀਰੇ ਜੀ ਨੇ ਗੱਲ ਸਹੀ ਕਹੀ ਸੀ। ਸੋ ਤੁਸੀਂ ਵੀ ਚਿੱਲ ਕਰਿਆ ਕਰੋ ਤੇ ਦਿਲ ਮੈਨੂੰ ਲਾਲ ਭੇਜ ਦਿਆ ਕਰੋ, DIL ਦਿਲ।
ਆਪਾਂ ਆਪਾਂ ਬਣਾਇਆ ਆਪਣਾ ਇੱਕ ਬਹੁਤ ਘੈਂਟ ਥੰਬਨੇਲ, ਦਿਖਾਇਓ।
ਬਾਈ ਬਹੁਤ ਘੈਂਟ ਬਣਿਆ ਬਾਈ ਓਏ।
ਥੰਬਨੇਲ ਬਣ ਗਿਆ ਬਹੁਤ ਵਧੀਆ।
ਹੁਣ ਮੈਂ ਆਏ ਆਏ ਥੰਬਨੇਲ ਤੇ ਇਹੀ ਲਾ ਦਿਆ ਕਰੂੰ।
ਸੋ ਹੁਣ ਤੁਸੀਂ ਥੰਬਨੇਲ ਦੇਖਿਆ ਕਰੋਗੇ, ਬਹੁਤ ਘੈਂਟ ਘੈਂਟ ਥੰਬਨੇਲ ਦੇਖਿਆ ਕਰੋਗੇ ਆਂਟੀ ਜੀ ਦੇ।
ਥੰਬਨੇਲ ਘੈਂਟ ਬਣਿਆ।
ਥੰਬਨੇਲ ਦੇਖੋ ਕਿੰਨਾ ਸੋਹਣਾ ਬਣਿਆ। ਹੈਲੋ ਫਰੈਂਡ, ਬੈਡ ਲਈ
ਸੋ ਹਾਂਜੀ ਫਰੈਂਡ, ਇੱਥੇ ਮੈਨੂੰ ਰਾਹੁਲ ਮੇਰੇ ਪੁੱਤ ਨੇ ਨਾ ਬਣਾ ਕੇ ਦਿੱਤਾ ਥੰਬਨੇਲ। ਇਹ ਤੁਸੀਂ ਬਲੌਗ ਮੇਰਾ ਦੂਰੀ ਯਾਰ ਦੇਖੋ, ਠੀਕ ਆ। ਮੈਂ ਬੈੱਡਾਂ ਦੀ ਸ਼ਾਪਿੰਗ ਕੀਤੀ ਆ, ਤੁਸੀਂ ਦੂਰੀ ਯਾਰ ਦੇਖੋ, ਤੁਹਾਡੇ ਕੋਲ ਨੋਟੀਫਿਕੇਸ਼ਨ ਆ ਗਿਆ ਹੋਣਾ ਥੰਬਨੇਲ ਦਾ ਵੀ। ਤੇ ਬਹੁਤ ਨਾਈਸ ਆ ਮੁੰਡਾ, ਬੱਚਾ ਸਾਡਾ ਤਰੱਕੀਆਂ ਕਰੂਗਾ।
ਨਾ ਵੀਡੀਓ ਨਹੀਂ।
ਕਿਉਂ ਆਏ ਕਰਨ ਨੂੰ ਕਿਉਂ ਜੁਗਾ?
ਮੈਨੂੰ ਕਹੀ ਜਾਂਦਾ ਤੁਸੀਂ।
ਅਸੀਂ ਤੇਰੀਆਂ ਮਾਵਾਂ ਬਿਮਾਰੀ ਪੜਾ, ਤੈਨੂੰ ਅਸੀਂ ਆਏ ਵੀ ਨਹੀਂ ਕਰ ਸਕਦੇ। ਕਿਤੇ ਸੰਗ ਲੱਗਦੀ ਹੈ?
ਨਹੀਂ, ਸੰਗ ਨਹੀਂ
ਹਾਂ, ਤੇ ਫਿਰ ਆਏ ਕਰਨ ਨੂੰ ਕੀ ਸਾਡਾ ਆੜੀ ਆ, ਤੂੰ ਫੇਰ ਕੀ ਹੈ ਲੱਗਾ।
ਚੱਲ ਜੱਫੀ ਪਾਓ ਚੰਗੀ ਤਰ੍ਹਾਂ।
ਸੋ ਮੁੰਡੇ ਨੂੰ ਲੱਗਦੀ ਹੈ ਸੰਗ, ਤਾਂ ਮੈਨੂੰ ਜੱਫ ਗਾਣਾ ਪਾਓ। ਮਾਡਲ ਹੈ ਨਾ, ਮਾਡਲ ਜ਼ਮਾਨਾ ਹੈ। ਸੋ ਜਿਹਨੇ ਵੀ ਥੰਬਨੇਲ ਵੀ ਬਣਾਉਣਾ ਹੋਵੇ ਨਾ, ਤੁਸੀਂ ਬਣਵਾ ਸਕਦੇ ਹੋ ਤੇ ਸਸਤੇ ਰੇਟ ਦੇ ਵਿੱਚ, ਕੋਈ ਰੇਟ ਵੀ ਜ਼ਿਆਦਾ ਨਹੀਂ ਹੈਗਾ। ਥੰਬਨੇਲ ਤੁਸੀਂ ਦੇਖ ਸਕਦੇ ਹੋ, ਬਹੁਤ ਘੈਂਟ ਲੱਗੀ ਮੈਨੂੰ ਤਾਂ ਬਈ ਗੱਲਬਾਤ।
ਕਮੈਂਟ ਨਾ ਆ ਜਾਏ ਭਾਈ, ਸਾਰੇ ਕੰਮ ਹੀ ਕਰਦੇ,
ਸਾਰੇ ਹੀ ਟੈਟੂ ਵੀ ਬਣਾਉਂਦੇ ਆ, ਹਾਂ ਪ੍ਰੋਬਲਮ ਸਾਰੀ ਹੱਲ ਕਰਦੇ ਆ, ਸਾਰੇ ਮਸਲੇ ਹੱਲ ਕਰ ਦਿੰਦੇ ਆ, ਠੀਕ ਆ।
ਪ੍ਰੋਬਲਮ ਹੱਲ ਕਰ ਦਿੰਦੇ ਆ।
ਵੱਡੇ ਤੋਂ ਵੱਡੇ ਨੋਟੀਫਿਕੇਸ਼ਨ ਕਰਦੇ ਆ।
ਹੁਣ ਕਿਆ ਘੈਂਟ ਘੈਂਟ ਥੰਬਨੇਲ ਆਇਆ ਕਰਨਗੇ ਆਪਣੇ।
ਹਾਂ ਘੈਂਟ ਆਇਆ ਕਰਨ ਕੋਲ ਥੰਬਨੇਲ, ਪਰ ਮੈਨੂੰ ਲਾਉਣਾ ਤਾਂ ਆ ਜਾ ਕਰੂਗਾ ਨਾ। ਤੂੰ ਮੈਨੂੰ ਐ ਕਰਿਆ ਕਰੀ, ਤੂੰ ਮੈਨੂੰ ਬਣਾ ਕੇ ਭੇਜ ਦਿਆ ਕਰੀ। ਮੇਰਾ ਹਾਏ
ਤੂੰ ਬਣਾ ਵੀਡੀਓ ਦੀ ਹੁਣ।
ਚੱਲ ਮੇਰੀ ਵੀਡੀਓ, ਅਰੇ ਮੈਂ ਵੀਡੀਓ ਬਣਾਵਾਂ।
ਚੁੱਪੜ ਬੁਆ ਕਿੱਥੋਂ ਲੈ ਕੇ ਤੇ
ਚਲੋ ਚਲੋ ਚਲੋ,
ਬੜਾ ਉੱਧਰ ਜਾ ਕੇ ਤੁਸੀਂ
ਹੱਥ ਨਾ ਤੇਰਾ ਵੀ ਤੋਰੀ ਮੂੰਹ ਐ।
ਸਬਜ਼ੀਆਂ ਹੀ ਆ ਦੋਵੇਂ ਆਪਾਂ।
ਤੇਰੇ ਆ ਗਿਆ
ਰਿਸਪੈਕਟਡ ਆਂਟੀ ਜੀ, ਕਿਰਨ ਆਂਟੀ ਜੀ ਆਪਣਾ ਵਲੌਗ ਦੇਖੀ ਜਾਂਦੇ ਆ, ਵਲੌਗ ਦੇਖੀ ਜਾਂਦੇ ਆ ਰਾਖੀ ਵਾਲਾ ਆਪਣਾ। ਸੋ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ ਵਲੌਗ ਰਾਖੀ ਵਾਲਾ। ਸੋ ਆਪਣੇ ਆਂਟੀ ਅਰਧ ਦੇਖੀ ਜਾਂਦੇ ਆ ਤੇ ਤੁਸੀਂ ਵੀ ਜਾ ਕੇ ਦੇਖੋ।
ਦੇ ਰਹੇ ਆ ਜੀ ਸੂਟ ਹਨਾ। ਵੈਸੇ ਚੱਲ ਕੋਈ ਗੱਲ ਨਹੀਂ। ਆ ਮੇਰੀ ਭੈਣ ਦਾ, ਇਹਦੇ ਵਿੱਚ ਇੱਕ ਰਾਹੁਲ ਦਾ ਤੇ ਇੱਕ ਦੀਪੂ ਮੇਰੇ ਬੇਟੇ ਦਾ, ਠੀਕ ਹੈ, ਇੱਕ ਮੇਰੇ ਰਾਹੁਲ ਬੇਟੇ ਦਾ, ਠੀਕ ਹੈ ਜੀ। ਤੇ ਸੋ ਸਮੰਡਣੇ ਰਹਿਣ ਇਹਨਾਂ ਨੂੰ ਤੇ ਬਾਬਾ ਜੀ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਜਲਦੀ ਜਲਦੀ ਤਰੱਕੀਆਂ ਦੇ ਰਾਹ ਵੱਲ ਪਹੁੰਚਾਵੇ, ਠੀਕ ਹੈ ਜੀ।
ਆਹ ਦੇਖੋ ਗਾਇਸ, ਕਿੰਨਾ ਸੋਹਣਾ ਸੂਟ ਦਿੱਤਾ। ਮੇਰਾ ਫੇਵਰੇਟ ਕਲਰ ਹੈ, ਲਾਈਟ ਕਲਰ ਜ਼ਿਆਦਾ ਪਸੰਦ ਹੈ ਮੈਨੂੰ।
ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਗੱਲ ਨਹੀਂ।
Thank you ਤੁਹਾਡਾ ਬਹੁਤ ਬਹੁਤ ਹੈ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਜੀ, ਫਿਰ ਕੀ ਹੋ ਗਿਆ।
ਰੱਬ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੇ ਤੁਹਾਡਾ ਚੈਨਲ ਬਹੁਤ ਅੱਗੇ ਜਾਵੇ ਤੇ ਕੋਠੀਆਂ ਬਣ ਤੁਹਾਡੀ ਵੱਡੀਆਂ ਵੱਡੀਆਂ ਤੇ ਗੱਡੀਆਂ ਹੋਰ ਬਣ ਇੱਥੇ ਬਸ।
ਹਾਂਜੀ, thank you ਭੈਣੇ।
ਸੋ ਮੰਮੀ ਨੂੰ ਦਿੱਤਾ ਸੂਟ ਤੇ ਮਾਨ ਬਖਸ਼ਿਆ ਨਾ, ਤੇ ਬਹੁਤ ਵਧੀਆ ਲੱਗਿਆ ਸਾਨੂੰ, ਰਿਸਪੈਕਟ ਇੰਨੀ ਕੀਤੀ ਤੇ ਸਾਨੂੰ ਬਹੁਤ ਵਧੀਆ ਲੱਗਿਆ ਮਿਲ ਕੇ, ਮਜ਼ਾ ਆ ਗਿਆ ਅੱਜ ਇੱਥੇ ਆਏ ਦਾ।
ਨਹੀਂ ਨਹੀਂ, ਕੋਈ
ਮਤਲਬ ਠੀਕ ਹੈ, ਮੁੜਨਾ ਨਹੀਂ ਪਿਆ, ਕਿਸੇ ਘਰੇ ਗਏ ਸੀ ਉਹਦੇ ਵਾਂਗੂ ਨਹੀਂ ਮੁੜਨਾ ਪਿਆ ਸਾਡੇ।
ਨਹੀਂ ਨਹੀਂ, 3.5 ਘੰਟੇ ਹੋ ਗਏ, ਵਧੀਆ ਗੱਲਾਂ ਬਾਤਾਂ ਕੀਤੀਆਂ, ਬਹੁਤ ਵਧੀਆ ਇੰਜੋਏ ਕੀਤਾ।
ਹਾਂ,
ਐ ਨਹੀਂ ਲੱਗਿਆ ਵੀ ਕੋਈ ਆਪਾਂ ਨੂੰ ਮਿਲਣਾ ਹੈ, ਐ ਲੱਗਿਆ ਵੀ ਸਾਡੇ ਆਪਣੇ ਹੀ ਰਿਸ਼ਤੇਦਾਰ ਹੀ, ਆਪਣੇ ਭੈਣ ਭਰਾ ਹੀ ਆਪਣੇ।
ਅਸੀਂ ਪਹਿਲਾਂ ਹੀ ਸੋਚੀ ਜਾਂਦੇ ਸੀ ਕਿ ਬਾਈ ਆਉਣਾ ਆ, ਆਉਣਾ ਆ, ਆਉਣਾ ਆ, ਤੇ ਚਲੋ ਅੱਜ ਵਧੀਆ, ਬਹੁਤ ਵਧੀਆ ਲੱਗਿਆ।
ਸੋ ਠੀਕ ਹੈ ਫਰੈਂਡ, ਸਾਡਾ ਵੀ ਬਲੌਗ ਇੱਥੇ ਹੀ
ਖਤਮ। ਸਾਡਾ ਵੀ ਵਲੌਗ ਇੱਥੇ ਹੀ ਨਹੀਂ, ਆਪਣਾ ਚੱਲੂਗਾ, ਸਾਡਾ ਚੱਲੂਗਾ ਅਸੀਂ।
ਹਾਂ ਤੁਹਾਡਾ ਚੱਲੂਗਾ।
ਉਹ ਅੰਕਲ ਦੀ ਗੱਡੀ, ਆਂਟੀ ਦੀ ਗੱਡੀ, ਉਹ ਪਿੱਛੇ ਉਹ ਸਾਈਕਲ ਉਹਦੀ ਹੈ ਤੇ ਆ ਪਰਲਾ
ਇਹ ਹਰਪ੍ਰੀਤ ਹੈ, ਇਹ ਹਰਪ੍ਰੀਤ ਹੈ।
ਅੱਡੋ ਅੱਡੀ ਸਾਰਿਆਂ ਦੀ, ਸਹੀ ਗੱਲ ਆ।
ਓਏ ਹਰ
ਤੂੰ
ਆ ਮੇਰੀ ਭੈਣ ਦੀ ਆ।
ਨਹੀਂ ਨਹੀਂ, ਆ ਇਹਦੀ, ਉਹ ਚਲਾਉਂਦੇ ਨਹੀਂ ਗੱਡੀ ਗੁੱਡੀ।
ਆ ਮੇਰੀ ਭੈਣ ਦੀ ਆ।
ਆ ਗੁੱਲੂ ਦੀ, ਆ ਬੱਬੂ ਦੀ, ਆ ਪਾਪਾ ਦੀ, ਆ ਮੰਮਾ ਦੀ।
ਸਹੀ ਹੈ। ਚਾਰ ਸਾਧਨ ਹੈ ਜੀ, ਚਾਰ ਜੀ, ਚਾਰ ਸਾਧਨ।
ਚਾਰ ਜੀ, ਚਾਰ ਜੀ।
ਹਾਂਜੀ ਬੋਲੋ ਮੈਡਮ, ਕਿੱਥੇ ਜਾਣਾ ਹੈ?
ਮੈਂ ਜਾਣਾ ਜੀ ਜੈਤੋ, ਬੰਦ ਪਿਆ ਦਰਵਾਜ਼ਾ ਫਾਟਕ ਕੋਟਕਪੂਰੇ ਦਾ। ਚੱਲ
ਚਲ ਆ ਜਿਹੜਾ ਲੈਣਾ।
ਨਹੀਂ ਭਰਾਵਾ, ਹਜੇ ਮੈਂ ਜਾਉਣਾਗਾ, ਬੱਚਿਆਂ ਦਾ ਵਿਆਹ ਕਰਨਾ, ਬੱਚੇ ਪਾਲਣੇ ਆ।
ਗੱਡੀ ਕਿੱਦਾਂ ਲੱਗੀ ਆਂਟੀ ਜੀ?
ਗੱਡੀ ਬਹੁਤ ਘੈਂਟ ਰੱਖੀ ਆ, ਮੈਨੂੰ ਬਹੁਤ ਪਸੰਦ ਆ, ਮੈਂ ਵੀ ਇਹੀ ਲਊਂਗੀ ਹੁਣ।
ਤੁਹਾਡੀ ਹੈ, ਜੋ ਮਰਜ਼ੀ ਲੈ ਜਾਓ।
ਬਹੁਤ ਘੈਂਟ ਆ ਜੀ। ਸੋ ਭੈਣ ਵਰਗੇ ਚੱਲੇ ਆ ਘਰੇ ਤੇ ਬਹੁਤ ਵਧੀਆ ਲੱਗਿਆ।
ਇੱਥੇ ਹੀ ਖੜੇ ਆ।
ਨਹੀਂ ਨਹੀਂ, ਮੈਂ ਤਾਂ ਉਤਰ ਰਹੀ ਹਾਂ ਜੀ, ਇਹ ਜਾ ਰਹੇ ਆ ਫਿਰ ਰਾਹੁਲ। ਸੋ ਵਧੀਆ ਜੀ, ਓਕੇ ਆ, ਗੱਲਬਾਤ ਘੈਂਟ ਆ। ਸੋ ਬਾਬਾ ਜੀ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਜਲਦੀ ਜਲਦੀ ਫੋਰਚੂਨਰ ਵੀ ਲੈਣਗੇ ਬੱਚੇ ਸਾਡੇ। ਸੋ ਠੀਕ ਆ ਜੀ ਬੇਟਾ।
ਠੀਕ ਜੀ, ਠੀਕ ਹੈ ਜੀ, ਠੀਕ ਹੈ, ਓਕੇ ਵੀਰੇ, ਓਕੇ।
ਹਾਂ Okay bro.
Mummy ਗਾਂਹ ਆਓ, ਗਾਂਹ ਆਓ ਮੰਮੀ।
ਠੀਕ ਹੈ। ਉਹ ਨਹੀਂ ਭਰਾ ਯਾਰ, ਐ ਨਾ ਕਰਿਆ ਕਰ, ਐ ਨਾ ਕਰਿਆ ਕਰ।
ਓਕੇ ਬਾਈ।
ਸੋ ਅਸੀਂ ਖੜੇ ਆ ਝੀਲਾਂ ਤੇ 5 ਮਿੰਟ ਲਈ। ਮੈਂ ਕਿਹਾ ਤੁਹਾਨੂੰ ਵਿਊ ਦਿਖਾ ਦੇਵਾਂ, ਬਹੁਤ ਸੋਹਣਾ ਵਿਊ ਆ ਰਿਹਾ।
ਡੈਡੀ ਹੈ ਨਹੀਂ ਯਾਰ, ਡੈਡੀ ਹੁੰਦੇ ਫੈਮਿਲੀ ਪੂਰੀ ਹੋ ਜਾਣੀ ਸੀ ਹਨਾ। ਡੈਡੀ ਹੈ ਨਹੀਂ, ਅਗਲੀ ਵਾਰੀ ਡੈਡੀ ਨੂੰ ਵੀ ਲੈ ਕੇ ਆਵਾਂਗੇ ਆਪਾਂ।
ਸੋ ਅਸੀਂ ਆ ਚੁੱਕੇ ਹਾਂ ਇੱਥੇ ਝੀਲਾਂ ਮੰਨੀ,
ਸੇ ਫੋਟੋ ਸ਼ੂਟ ਅਸੀਂ ਕਰ ਲਿਆ ਹੈ ਥੋੜਾ ਬਹੁਤ ਤੇ ਬਟ
ਫੋਟੋ ਸ਼ੂਟ ਕਰ ਲਿਆ। ਦੇਖੋ ਕਿੰਨਾ ਸੋਹਣਾ ਮਾਹੌਲ ਹੈ, ਦੇਖੋ ਸੀਨਰੀ।
ਘਰੇ ਚੱਲਦੇ ਆ, ਟਾਈਮ ਹੋ ਗਿਆ, ਘਰੇ ਪਾਣੀ ਵੀ ਆਉਣ ਵਾਲਾ, ਟੈਂਕੀ ਭਰਨੀ ਹੈ।
ਹਾਂ, ਬਾਕੀ ਸ਼ੂਟ ਵੀ ਕਰਨਾ ਜਾ ਕੇ ਟਿਊਟੋਰੀਅਲ। ਸੋ ਚੱਲਦੇ ਹਾਂ ਘਰੇ ਤੇ ਘਰੇ ਜਾ ਕੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਆਹ ਆਪਣੀ ਗੱਡੀ ਹੈ, ਦੇਖੋ ਇਹ ਐਂ ਕਿਵੇਂ ਖੁੱਲ ਜੂਗੀ? ਇਹ ਐਂ ਨਹੀਂ ਖੁੱਲਦੀ, ਐਂ ਖੁੱਲਦੀ ਹੈ ਦੇਖੋ।
ਹੁਣ ਆਪਾਂ ਇਸ ਤੇ ਚੱਲਾਂਗੇ। ਸੋ ਹਾਂਜੀ ਗਾਇਜ਼, ਆਂਟੀ ਜੀ ਨੂੰ ਮਿਲਿਆ ਆਏ ਆਪਾਂ, ਤੁਸੀਂ ਵਲੌਗ ਵੇਖਿਆ ਹੋਣਾ ਸਾਰਾ। ਆਂਟੀ ਜੀ ਦਾ ਨੇਚਰ ਬਹੁਤ ਘੈਂਟ ਸੀ, ਸਾਡੀ ਸੇਵਾ ਵੀ ਕੀਤੀ, ਸਾਡਾ ਮਾਣ ਵੀ ਰੱਖਿਆ ਤੇ ਬਹੁਤ ਚੰਗਾ ਲੱਗਿਆ ਸਾਨੂੰ ਮਿਲ ਕੇ। ਆਂਟੀ ਜੀ ਬਹੁਤ ਵਧੀਆ ਦਿਲ ਦੇ ਚੰਗੇ ਨੇ, ਲੋਕੀ ਐਵੇਂ ਹੀ ਬੋਲਦੇ ਰਹਿੰਦੇ ਆ ਬਸ ਇਹਨਾਂ 'ਚ ਐਟੀਟਿਊਡ ਹੈ, ਇਹ ਹੈ ਉਹ, ਸਾਨੂੰ ਵੀ ਜੋ ਸੁਣਨ 'ਚ ਮਿਲਦਾ ਆ, ਬਟ ਦਿਲ ਦੇ ਬਹੁਤ ਚੰਗੇ। ਇੱਕ ਵਾਰੀ ਜਾ ਕੇ ਉਹਨਾਂ ਨੂੰ ਮਿਲ ਕੇ ਆਓ, ਤੁਹਾਨੂੰ ਫੇਰ ਪਤਾ ਲੱਗੂਗਾ। ਸੋ ਵੀਡੀਓ ਵਧੀਆ ਲੱਗੀ ਹੋਵੇ ਤੇ ਸ਼ੇਅਰ ਕਰ ਦਿਓ, ਬਾਕੀ ਜੋ ਨਵੇਂ ਨੇ ਸਾਡੇ ਵਲੌਗ 'ਚ ਉਹ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਲੀ ਵੀਡੀਓ ਦਾ ਵੇਟ ਕਰਿਓ। Thank you so much.